ਪੰਜਾਬ ਦੇ ਇੱਕ ਪਿੰਡ ਦੇ ਵਿੱਚ ਇੱਕ ਜੱਟ ਰਹਿੰਦਾ ਸੀ। ਉਸ ਦੇ ਮਾਂ-ਪਿਓ ਮਰ ਚੁੱਕੇ ਸੀ। ਉਸ ਦੇ ਅੱਗੇ ਪਿੱਛੇ ਕੋਈ ਵੀ ਨਹੀਂ ਸੀ। ਉਹ ਜੱਟ ਬਹੁਤ ਕਮਾਊ ਸੀ, ਬਹੁਤ ਹਿੰਮਤੀ ਤੇ ਉਸ ਦੀ ਜ਼ਿੰਦਗੀ ਦੇ ਵਿੱਚ ਕੋਈ ਐਬ ਵੀ ਨਹੀਂ ਸੀ। ਘਰ ਦੇ ਵਿੱਚ ਦੋ ਲਵੇਰੀਆਂ ਮੱਝਾਂ, ਬਲਦ, ਊਂਠ ਸਭ ਕੁਝ ਸੀ। ਉਸ ਦੇ ਘਰ ਦੇ ਵਿੱਚ ਦਾਣਾ ਫੱਕਾ ਬਹੁਤ ਜ਼ਿਆਦਾ ਸੀ। ਸਾਰਾ ਦਿਨ ਉਹ ਕੰਮ ਕਰਦਾ ਰਹਿੰਦਾ, ਰਾਤ ਆ ਕੇ ਉਹ ਆਪਣਾ ਘਰ ਸੰਭਾਲਦਾ। ਮਿਹਨਤ ਦੇ ਸਦਕਾ ਉਹ ਬਹੁਤ ਅਮੀਰ ਹੋ ਗਿਆ। ਪਿੰਡਾਂ ਦੇ ਵਿੱਚ ਉਸ ਬਾਰੇ ਗੱਲਾਂ ਹੋਣ ਲੱਗ ਪਈਆਂ ਤੇ ਫੇਰ ਉਸ ਨੂੰ ਸਾਕ ਵੀ ਆਉਣ ਲੱਗ ਪਏ। ਅਖੀਰ ਇੱਕ ਦਿਨ ਉਹ ਵਿਆਹਿਆ ਗਿਆ ਤੇ ਘਰ ਦੇ ਵਿੱਚ ਇੱਕ ਚੰਗੀ ਸੁਆਣੀ ਉਹਦੀ ਜੀਵਨ ਸਾਥੀ ਬਣ ਕੇ ਆ ਗਈ। ਜੱਟ ਦੇ ਘਰ ਦੇ ਵਿੱਚ ਹੁਣ ਰੋਟੀ ਵੀ ਪੱਕਣ ਲੱਗ ਪਈ। ਘਰ ਵਾਲੀ ਉਹਨੂੰ ਖੇਤ ਵਿੱਚ ਰੋਟੀ ਦੇਣ ਵਾਸਤੇ ਆਉਂਦੀ ਤੇ ਜਦੋਂ ਉਹ ਘਰ ਵਾਪਸ ਮੁੜਦਾ ਤਾਂ ਅੱਗੋਂ ਉਹਨੂੰ ਰੋਟੀ ਤਿਆਰ ਮਿਲਦੀ। ਥੋੜ੍ਹੇ ਹੀ ਦਿਨਾਂ ਦੇ ਵਿੱਚ ਘਰ ਦੇ ਵਿੱਚੋਂ ਬਰਕਤ ਉੱਡਣੀ ਸ਼ੁਰੂ ਹੋ ਗਈ, ਕੰਗਾਲੀ ਵਰਤਣੀ ਸ਼ੁਰੂ ਹੋ ਗਈ। ਉਸ ਦਾ ਕਾਰਨ ਸੀ ਉਸ ਦੀ ਘਰ ਵਾਲੀ, ਕਿਉਂਕਿ ਉਹ ਚਟੂਰੀ ਬਹੁਤ ਸੀ। ਉਹਨੇ ਜਿਵੇਂ ਉਹਦੀ ਮਾਂ ਨੇ ਉਹਨੂੰ ਸਿਖਾਇਆ ਹੋਇਆ ਸੀ ਕਿ ਮਾਂ ਜਾਵੇ ਚੁੱਲ੍ਹੇ ਵਿੱਚ, ਉਸ ਨੇ ਆਪਣੇ ਵਾਸਤੇ ਮੱਖਣ, ਘਿਓ, ਦੁੱਧ, ਮਲਾਈ ਲੁਕੋ ਕੇ ਰੱਖ ਲੈਣੀ ਤੇ ਜੱਟ ਨੂੰ ਮੋਟੀਆਂ-ਮੋਟੀਆਂ ਰੋਟੀਆਂ ਥੱਪ ਕੇ ਪਤਲੀ ਜਿਹੀ ਲੱਸੀ ਤੇ ਪਤਲੀ ਜਿਹੀ ਦਾਲ ਬਣਾ ਕੇ ਦੇ ਆਣੀ। ਹੌਲੀ-ਹੌਲੀ ਉਹ ਜੱਟ ਲਿੱਸਾ ਹੋਣ ਲੱਗ ਪਿਆ। ਫਿਰ ਕਦੇ-ਕਦੇ ਉਹਨੇ ਛਾਹ ਵੇਲਾ ਵੀ ਖੁੰਝਾਉਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਜੱਟ ਆਪਣੇ ਖੇਤਾਂ ਦੇ ਵਿੱਚ ਸਿਆੜ ਵਾਹ ਰਿਹਾ ਸੀ ਤਾਂ ਉਹਨੂੰ ਬਹੁਤ ਭੁੱਖ ਲੱਗੀ। ਉਹਨੇ ਬਲਦਾਂ ਨੂੰ ਇੱਕ ਪਾਸੇ ਬੰਨ੍ਹ ਕੇ ਆਪਣੀ ਘਰਵਾਲੀ ਨੂੰ ਉਡੀਕਣਾ ਸ਼ੁਰੂ ਕਰ ਦਿੱਤਾ। ਜਦੋਂ ਕਾਫੀ ਚਿਰ ਤੱਕ ਉਹਦੀ ਘਰਵਾਲੀ ਨਹੀਂ ਆਈ ਤਾਂ ਉਹ ਘਰ ਵੱਲ ਨੂੰ ਵਾਪਸ ਤੁਰ ਪਿਆ। ਜਦੋਂ ਉਹਨੇ ਘਰ ਜਾ ਕੇ ਵੇਖਿਆ ਤਾਂ ਉਸ ਦੀ ਘਰਵਾਲੀ ਆਪਣੇ ਸਾਹਮਣੇ ਦੁੱਧ ਦਾ ਛੰਨਾ ਰੱਖੀ ਬੈਠੀ ਹੈ, ਜਿਹਦੇ ਵਿੱਚ ਮਲਾਈ ਭਰੀ ਪਈ ਹੈ। ਹੱਥ ਵਿੱਚ ਉਹਦੇ ਪਰੌਂਠੇ ਨੇ, ਜਿਹਦੇ ਉੱਤੇ ਬਹੁਤ ਸਾਰਾ ਮੱਖਣ ਰੱਖਿਆ ਹੋਇਆ ਤੇ ਬੜੇ ਚਾਅ ਦੇ ਨਾਲ ਉਹ ਖਾਂਦੀ ਪਈ ਸੀ। ਜੱਟ ਨੂੰ ਵੇਖ ਕੇ ਉਹ ਇੱਕੋ ਦਮ ਠਠੰਬਰ ਗਈ ਵੀ ਇਹ ਉੱਪਰੋਂ ਕਿੱਥੋਂ ਆ ਗਿਆ। ਜੱਟ ਨੂੰ ਬੜੀ ਪਰੇਸ਼ਾਨੀ ਹੋਈ ਵੀ ਮੈਨੂੰ ਇਹ ਸੁੱਕੀਆਂ ਰੋਟੀਆਂ ਦਿੰਦੀ ਹੈ ਤੇ ਆਪ ਦੁੱਧ ਮਲਾਈਆਂ ਖਾ ਰਹੀ ਹੈ। ਜੱਟ ਨੇ ਉਸ ਨੂੰ ਗਿਲਾ ਕੀਤਾ ਤਾਂ ਅੱਗੋਂ ਘਰਵਾਲੀ ਨੇ ਕਿਹਾ, ਇਹ ਲਾਡ ਚੁੱਲ੍ਹੇ ਚੱਕੀ ਦਾ ਨਹੀਂ, ਆਦਮੀਆਂ ਨੂੰ ਦੱਸੀਦਾ। ਘਰਵਾਲੀ ਦੀ ਗੱਲ ਸੁਣ ਕੇ ਜੱਟ ਨੂੰ ਬਹੁਤ ਗੁੱਸਾ ਚੜ੍ਹਿਆ, ਪਰ ਉਹ ਕਰੇ ਕੀ? ਉਹ ਲੜਨਾ ਨਹੀਂ ਸੀ ਚਾਹੁੰਦਾ। ਉਹ ਚੁੱਪ ਕਰਕੇ ਭੁੱਖਣ ਭਾਣਾ ਖੇਤ ਨੂੰ ਚਲਿਆ ਗਿਆ।
ਦੂਜੇ ਦਿਨ ਜਦੋਂ ਘਰ ਵਾਲੀ ਉਹਦੇ ਵਾਸਤੇ ਛਾਹ ਵੇਲਾ ਲੈ ਕੇ ਆਈ ਤਾਂ ਉਹਨੇ ਦੇਖਿਆ ਵੀ ਜੱਟ ਅੱਗੇ ਬੈਠਾ ਲੱਡੂ ਖਾ ਰਿਹਾ। ਉਹ ਬੜੀ ਹੈਰਾਨ ਹੋਈ ਤਾਂ ਉਹਨੇ ਆਪਣੇ ਘਰ ਵਾਲੇ ਨੂੰ ਪੁੱਛਿਆ ਵੀ ਤੂੰ ਲੱਡੂ ਕਿਵੇਂ ਖਾ ਰਿਹਾ? ਤਾਂ ਜੱਟ ਨੇ ਵੀ ਅੱਗੋਂ ਜਵਾਬ ਦਿੱਤਾ, ਇਹ ਲਾਭ ਹਲ ਪੰਜਾਲੀ ਦਾ, ਰਲ ਮਿਲ ਕੇ ਹੀ ਘਰ ਗਾਲੀ ਦਾ। ਜੱਟ ਨੇ ਜੱਟੀ ਨੂੰ ਸਮਝਾਇਆ ਕਿ ਮੈਂ ਮਿਹਨਤ ਦੇ ਨਾਲ ਆਪਣਾ ਘਰ ਬਣਾਇਆ ਸੀ, ਤੈਨੂੰ ਮੈਂ ਵਿਆਹ ਕੇ ਲੈ ਕੇ ਆਇਆ, ਹੁਣ ਤੂੰ ਘਰ ਨੂੰ ਪੁੱਟਣਾ ਸਿੱਖ ਲਿਆ ਤੇ ਮੈਂ ਆਪਣੀ ਜਾਨ ਕਿਉਂ ਗਵਾਵਾਂ? ਜੱਟੀ ਨੇ ਉਸੇ ਦਿਨ ਤੋਂ ਆਪਣੇ ਕੰਨਾਂ ਨੂੰ ਹੱਥ ਲਾ ਲਿਆ ਤੇ ਆਪਣੇ ਘਰ ਵਾਲੇ ਦੇ ਪੈਰਾਂ ਵਿੱਚ ਡਿੱਗ ਕੇ ਉਹਨੇ ਮਾਫੀ ਮੰਗੀ ਤੇ ਕਿਹਾ, ਅੱਜ ਤੋਂ ਬਾਅਦ ਮੈਂ ਉਹੀ ਖਾਵਾਂਗੀ ਜੋ ਤੁਹਾਡੇ ਵਾਸਤੇ ਬਣੇਗਾ। ਨਾ ਮੈਂ ਕੋਈ ਚੀਜ਼ ਘਰੋਂ ਬਾਹਰ ਸੁੱਟਾਂਗੀ ਤੇ ਨਾ ਹੀ ਤੁਹਾਡੇ ਤੋਂ ਪੁੱਛੇ ਬਿਨਾਂ ਕੋਈ ਹੋਰ ਕੰਮ ਕਰਾਂਗੀ। ਮੈਨੂੰ ਮਾਫ ਕਰ ਦਿਓ। ਜੱਟ ਨੂੰ ਫੇਰ ਉਹਦੇ ਤੇ ਬਹੁਤ ਪਿਆਰ ਆਇਆ। ਉਹਨੇ ਆਪਣੀ ਘਰ ਵਾਲੀ ਨੂੰ ਕਿਹਾ, ਕੋਈ ਗੱਲ ਨਹੀਂ। ਉਸ ਦਿਨ ਤੋਂ ਬਾਅਦ 9 ਨਿੱਧਾਂ 18 ਸਿੱਧੀਆਂ ਜੱਟ ਦੇ ਘਰ ਨੂੰ ਲੱਗ ਗਈਆਂ ਤੇ ਜੱਟ ਦਾ ਸਾਰਾ ਦਲਿੱਦਰ ਫੇਰ ਉੱਡ ਗਿਆ। ਜੱਟ ਦੀ ਸਿਹਤ ਵੀ ਹੁਣ ਚੰਗੀ ਹੋ ਗਈ, ਕਿਉਂਕਿ ਉਹਨੂੰ ਵੀ ਬਹੁਤ ਚੰਗੀ ਰੋਟੀ ਮਿਲਣ ਲੱਗ ਪਈ ਸੀ। ਹੁਣ ਜੋ ਜੱਟੀ ਰੋਟੀ ਲਿਆਂਦੀ ਸੀ ਤਾਂ ਜੱਟ ਵੀ ਕਦੇ ਕਦਾਈ ਲੱਡੂ ਘਰ ਲੈ ਜਾਂਦਾ। ਦੋਨੋਂ ਜਣੇ ਹੱਸਦੇ ਖੇਡਦੇ ਇੱਕ ਦੂਜੇ ਨਾਲ ਚੋਹਲ ਮੋਹਲ ਕਰਦੇ ਹੋਏ ਆਪਣਾ ਜੀਵਨ ਬਤੀਤ ਕਰਨ ਲੱਗ ਪਏ। ਐਸੀ ਸੁਲ੍ਹਾ ਹੋਈ ਕਿ ਘਰ ਦੇ ਵਿੱਚ ਸਾਰੇ ਪਦਾਰਥ ਪਹਿਲਾਂ ਵਾਂਗੂ ਹੋ ਗਏ। ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਵੀ ਜੇ ਚਾਹੋ ਤਾਂ ਆਪਣਾ ਘਰ ਤੁਸੀਂ ਖੁਦ ਉਜਾੜ ਸਕਦੇ ਹੋ ਤੇ ਜੇ ਚਾਹੋ ਤਾਂ ਉਸ ਨੂੰ ਵਸਾ ਵੀ ਸਕਦੇ ਹੋ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।